Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਜੋ ਮੈਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਫਿਰ ਤੋਂ ਦੁਬਾਰਾ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤੁਹਾਡੇ ਦੇਵੀ ਦੇਵਤੇ ਜਾਂ ਤੁਹਾਡੀਆਂ ਸ਼ਕਤੀਆਂ ਖੋਲ੍ਹਣ ਦਾ ਮੈਂ ਤੁਹਾਨੂੰ ਅੱਜ ਮੰਤਰ ਦੇਵਾਂਗਾ। ਮੰਤਰ ਵੀ ਮੰਤਰ ਵੀ ਦੇਵਾਂਗਾ ਅਤੇ ਇਹਦਾ ਨਾਲ ਢਾਲਾ ਵੀ ਨਾਲ ਲਾਊਂਗਾ। ਢਾਲਾ ਅਤੇ ਮੰਤਰ ਦੋਨੋਂ ਦੇਵਾਂਗਾ ਤੁਹਾਨੂੰ। ਪਹਿਲੀ ਅਸੀਂ ਵੀਡੀਓ ਦੇ ਵਿੱਚ ਇਕੱਲਾ ਢਾਲਾ ਦਿੱਤਾ ਸੀ, ਇਹਦੇ ਵਿੱਚ ਤੁਹਾਨੂੰ ਮੰਤਰ ਵੀ ਨਾਲ ਦੇਵਾਂਗੇ ਕਿ ਜਿਹੜੇ ਵੀ ਤੁਹਾਡੇ ਦੇਵੀ ਦੇਵਤੇ ਆ ਉਹ ਖੁੱਲ੍ਹ ਜਾਣਗੇ, ਤੁਹਾਡੀਆਂ ਬੰਨੀਆਂ ਸ਼ਕਤੀਆਂ, ਗੱਦੀ ਵੀ ਬੰਨੀ ਹੋਏਗੀ, ਸਾਰੇ ਦੇਵੀ ਦੇਵਤੇ ਤੁਹਾਡੇ ਗੱਦੀ 'ਤੇ ਵੀ ਹਾਜ਼ਰ ਹੋਣਗੇ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲੈਣਾ। ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਘੰਟੀ ਵਾਲੇ ਬਟਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚਦੀਆਂ ਹੋ ਸਕਣਗੀਆਂ। ਹੁਣ ਦੋਸਤੋ, ਹੁਣ ਗੱਲ ਕਰਦੇ ਹਾਂ ਉਸ ਮੰਤਰ ਬਾਰੇ ਅਤੇ ਉਸ ਉਪਾਅ ਬਾਰੇ ਵੀ ਕਿੱਦਾਂ ਆਪਾਂ ਜਿਹੜੀਆਂ ਆਪਣੀਆਂ ਬੰਨੀਆਂ ਸ਼ਕਤੀਆਂ ਨੂੰ ਕਿੱਦਾਂ ਖੋਲ੍ਹ ਸਕਦੇ ਹਾਂ। ਅਤੇ ਦੋਸਤੋ, ਹੁਣ ਤੁਹਾਡੇ ਦੇਵੀ ਦੇਵਤੇ ਜਿਸ ਤਰ੍ਹਾਂ ਮੰਨ ਲਓ ਕੋਈ ਵੀ ਹੈ, ਚਾਹੇ ਮਾਤਾ ਕਾਲੀ ਹੈ, ਚਾਹੇ ਬਾਬਾ ਭੈਰੋ ਹੈ, ਜਾਂ ਕੋਈ ਵੀ ਤੁਹਾਡਾ ਦੇਵੀ ਦੇਵਤਾ ਹੋਵੇ, ਜਾਂ ਉਹਨਾਂ ਦਾ ਕਿਸੇ ਨੇ ਬੰਨਣ ਕਰ ਦਿੱਤਾ ਹੋਵੇ, ਕਿਉਂ ਕਰਕੇ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਬੰਨਣ ਕਰਨਾ ਆਮ ਜਿਹੀ ਗੱਲ ਹੋ ਚੁੱਕੀ ਹੈ। ਹਰ ਇੱਕ ਬੰਦਾ ਤੁਹਾਡੇ ਤੋਂ ਜਲ ਖੱਪ ਕੇ ਇਹੋ ਜਿਹੇ ਕੰਮ ਕਰਦਾ, ਪਰ ਉਹ ਲੋਕ ਇਹ ਭੁੱਲ ਜਾਂਦੇ ਨੇ ਕਿ ਅਸੀਂ ਇਹ ਕਰਮ ਤਾਂ ਕਰ ਰਹੇ ਹਾਂ, ਪਰ ਉਸ ਮਾਲਕ ਦੀ ਨਿਗਾਹ ਦੇ ਵਿੱਚ ਅਸੀਂ ਬਹੁਤ ਵੱਡਾ ਗੁਨਾਹ ਕਰ ਰਹੇ ਹਾਂ। ਉਹਨਾਂ ਨੂੰ ਇਸ ਚੀਜ਼ ਦਾ ਥੋੜ੍ਹਾ ਜਿਹਾ ਵੀ ਖੌਫ ਨਹੀਂ ਹੁੰਦਾ। ਪਰ ਜਿੱਦਾਂ ਕਹਿੰਦੀ ਕਹਿ ਦਈਏ ਨਾ ਕਿ ਜੇ ਮਾਰਨ ਵਾਲਾ ਵੀ ਹੈਗਾ ਅਤੇ ਬਚਾਉਣ ਵਾਲਾ ਵੀ ਬੈਠਾ ਆ, ਅਤੇ ਇਸ ਕਰਕੇ ਜੇ ਕੋਈ ਇਹ ਮਾੜਾ ਕੰਮ ਕਰਦਾ ਆ ਤਾਂ ਚੰਗਾ ਰਾਹ ਪਾਉਣ ਵਾਲਾ ਵੀ ਕੋਈ ਨਾ ਕੋਈ ਮਾਲਕ ਨੇ ਇਸ ਧਰਤੀ 'ਤੇ ਬਿਠਾਇਆ ਹੁੰਦਾ ਨਾ, ਦੁਨੀਆ 'ਤੇ ਭੇਜਿਆ ਹੁੰਦਾ ਕਿਸੇ ਨਾ ਕਿਸੇ ਨੂੰ। ਅਤੇ ਇਸ ਕਰਕੇ ਅਸੀਂ ਤੁਹਾਨੂੰ ਇਸੀ ਰਾਹ 'ਤੇ ਪਾਉਣਾ ਆ, ਕਿਉਂ ਕਰਕੇ ਅਸੀਂ ਕਿਸੇ ਨਾਲ ਤੁਹਾਨੂੰ ਕੋਈ ਵੈਰ ਵਿਰੋਧ ਨਹੀਂ ਰੱਖਣ ਦੀ ਗੱਲ ਕਰਦੇ। ਇੱਥੇ ਤੁਹਾਡੀਆਂ ਜਿਹੜੀਆਂ ਦੇਵੀ ਦੇਵਤੇ ਬੰਨੇ ਹੋਏ ਨੇ, ਤੁਹਾਡੇ ਪੀਰ ਮੁਰਸ਼ਿਦ ਬੰਨੇ ਨੇ, ਉਹਨਾਂ ਨੂੰ ਖੋਲ੍ਹਣ ਦਾ ਮੈਂ ਤੁਹਾਨੂੰ ਪੂਰਾ ਇੱਥੇ ਜਿਹੜਾ ਕਹਿ ਲਓ ਕਿ ਇੱਕ ਪੂਰੀ ਵਿਧੀ ਵੀ ਦੱਸਾਂਗਾ ਅਤੇ ਨਾਲ ਇੱਕ ਮੰਤਰ ਵੀ ਦੇਵਾਂਗਾ, ਜਿਹਦੇ ਨਾਲ ਤੁਹਾਡੇ ਜਿਹੜੇ ਦੇਵੀ ਦੇਵਤੇ ਆ ਉਹ ਇੱਕ ਦਿਨ ਦੇ ਵਿੱਚ ਹੀ ਖੁੱਲ੍ਹ ਜਾਣਗੇ। ਇੱਕ ਦਿਨ ਦੇ ਵਿੱਚ ਹੀ ਇਹ ਦੇਵੀ ਦੇਵਤੇ ਖੁੱਲ੍ਹਣਗੇ, ਕੋਈ ਇੱਦਾਂ ਦੀ ਗੱਲ ਨਹੀਂ ਕਿ ਨਾ ਖੁੱਲ੍ਹਣਗੇ। ਬਹੁਤ ਜ਼ਬਰਦਸਤ ਇਹ ਜਿਹੜਾ ਕਹਿ ਲਓ ਕਿ ਉਪਾਅ ਅਤੇ ਮੰਤਰ ਹੈ ਜਿਹੜਾ ਬਹੁਤ ਤੇਜ਼ ਤਰਾਰ ਕੰਮ ਕਰਦਾ। ਠੀਕ ਹੈ, ਇਹਨੂੰ ਤੁਸੀਂ ਵਰਤ ਕੇ ਦੇਖ ਲਈਓ, ਕਰਕੇ ਦੇਖਿਓ, ਕਿਉਂ ਕਰਕੇ ਅਸੀਂ ਆ ਦੋ ਦਿਨ ਪਹਿਲਾਂ ਹੀ ਇਸ ਦਾ ਪ੍ਰਯੋਗ ਕਰਵਾਇਆ ਸੀ ਕਿਸੇ ਨੂੰ, ਦੋ ਦਿਨ ਪਹਿਲਾਂ, ਅਤੇ ਅਸੀਂ ਇਹ ਮੰਤਰ ਵੀ ਦਿੱਤਾ ਸੀ ਅਤੇ ਨਾਲ ਇਹ ਪ੍ਰਯੋਗ ਵੀ ਕਰਾਇਆ, ਅਤੇ ਮਾਲਕ ਦੀ ਕਿਰਪਾ ਦੇ ਨਾਲ ਉਹਨਾਂ ਦੀ ਜਿਹੜੀ ਗੱਦੀ ਸੀ ਬਹੁਤ ਵਧੀਆ ਚੱਲ ਪਈ ਆ। ਸਾਰਾ ਕੁਛ ਦੇਵੀ ਦੇਵਤੇ ਵੀ ਹਾਜ਼ਰ ਹੋ ਗਏ ਅਤੇ ਇੱਕ ਦਿਨ ਦੇ ਵਿੱਚ ਹੀ ਇਹ ਸਾਰਾ ਕੰਮ ਹੋਇਆ। ਅਤੇ ਹੁਣ ਤੁਸੀਂ ਕਰਨਾ ਕੀ ਹੈ, ਪਹਿਲਾਂ ਸੁਣ ਲਓ। ਤੁਸੀਂ ਨਾ ਬਾਜ਼ਾਰ ਤੋਂ ਜਿਹੜੇ ਡੂਨੇ ਹੁੰਦੇ ਆ, ਚਾਰ ਡੂਨੇ ਲੈ ਆਉਣੇ ਆ, ਠੀਕ ਹੈ ਜੀ।
ਚਾਰ ਡੂਨੇ ਲੈ ਕੇ ਆਉਣੇ ਆ ਤੁਸੀਂ, ਅਤੇ ਨਾਲ ਤੁਸੀਂ ਰੱਖਣੇ ਆ ਜੀ ਚਾਰ ਰੱਖਣੇ ਆ ਪਾਨ ਦੇ ਪੱਤੇ, ਪਾਨ ਦੇ ਪੱਤੇ ਡੰਡੀਆਂ ਵਾਲੇ ਰੱਖਣੇ ਆ, ਠੀਕ ਹੈ। ਅਤੇ ਤੁਸੀਂ ਵੀਹ ਲੈਣੇ ਆ ਪਤਾਸੇ, ਵੀਹ ਪੂਰੇ ਪਤਾਸੇ ਗਿਣ ਕੇ ਲੈ ਕੇ ਆਉਣੇ ਆ, ਠੀਕ ਹੈ ਜੀ। ਅਤੇ ਨਾਲ ਤੁਸੀਂ ਅੱਠ ਰੱਖਣੇ ਆ ਲੌਂਗ ਅਤੇ ਵੀਹ ਲੈਣੇ ਗੁਲਾਬ ਦੇ ਫੁੱਲ। ਇਹ ਜਿਹੜਾ ਸਮਾਨ ਤੁਹਾਨੂੰ ਦੱਸ ਰਿਹਾ। ਨੰਬਰ ਇੱਕ 'ਤੇ ਤੁਸੀਂ ਡੂਨੇ ਲੈਣੇ ਆ, ਚਾਰ ਡੂਨੇ, ਚਾਰ ਤੁਸੀਂ ਲੈਣੇ ਆ ਪਾਨ ਦੇ ਪੱਤੇ ਡੰਡੀ ਵਾਲੇ, ਅਤੇ ਵੀਹ ਪਤਾਸੇ, ਅਤੇ ਥੋੜ੍ਹੇ ਜਿਹੇ ਕੱਚੇ ਚੌਲ ਰੱਖਣੇ ਆ, ਅਤੇ ਅੱਠ ਲੌਂਗ ਲੈਣੇ ਆ ਅਤੇ ਵੀਹ ਗੁਲਾਬ ਦੇ ਫੁੱਲ ਲੈਣੇ ਆ, ਠੀਕ ਹੈ ਜੀ। ਇਹ ਸਮਾਨ ਤੁਸੀਂ ਇਕੱਠਾ ਕਰ ਲੈਣਾ। ਤੁਸੀਂ ਇਸ ਜਿਹੜਾ ਉਪਾਅ ਨੂੰ ਕੀ ਕਰਨਾ ਆ, ਕਿਸੇ ਵੀ ਦਿਨ ਤੁਸੀਂ ਕਰ ਸਕਦੇ ਇਹਨੂੰ, ਐਤਵਾਰ ਵੀ ਕਰ ਸਕਦੇ ਹੋ, ਸੋਮਵਾਰ ਵੀ ਕਰ ਸਕਦੇ ਹੋ, ਠੀਕ ਹੈ ਜੀ। ਇਹ ਤੁਸੀਂ ਦਿਨ ਦੇਖ ਲੈਣਾ ਹੁਣ ਤੁਸੀਂ ਕਿਹੜੇ ਦਿਨ ਕਰਨਾ। ਐਤਵਾਰ ਨੂੰ ਵੀ ਕਰ ਲਓਗੇ, ਕੋਈ ਦਿੱਕਤ ਨਹੀਂ। ਇਹਦੇ 'ਤੇ ਕੰਮ ਇਹ ਜਾ ਕੇ ਜਿਹੜਾ ਪਹਿਲਾਂ ਤਾਂ ਤੁਸੀਂ ਪ੍ਰਯੋਗ ਕਰਨਾ ਆ, ਉੱਥੇ ਮੰਤਰ ਵੀ ਪੜ੍ਹਨਾ ਨਾਲ। ਕਰਨਾ ਕਿੱਦਾਂ ਆ ਹੁਣ ਇਸ ਢਾਲੇ ਨੂੰ ਤੁਸੀਂ ਜਦੋਂ ਉੱਥੇ ਕਰਨਾ ਜਾ ਕੇ, ਚੱਲਦੇ ਪਾਣੀ 'ਤੇ ਕਰਨਾ ਆ, ਇਹ ਖੜ੍ਹੇ ਪਾਣੀ 'ਤੇ ਨਹੀਂ ਹੋਣਾ, ਇਹ ਚੱਲਦੇ ਪਾਣੀ 'ਤੇ ਜਿੱਥੇ ਖਵਾਜਾ ਸਾਹਿਬ ਚੱਲਦੇ ਹੋਣਗੇ ਉੱਥੇ ਹੋਣਾ ਇਹ ਕੰਮ। ਨਾਲ ਖਵਾਜਾ ਪੀਰ ਜੀ ਨੂੰ ਨਾਲ ਲੈਣਾ ਇਸ ਕੰਮ ਦੇ ਵਿੱਚ, ਅਤੇ ਨਾਲ ਤੁਸੀਂ ਇਸ ਦੇ ਵਿੱਚ ਮਾਤਾ ਮੈਦਾਨ ਵਾਲੀ ਨੂੰ ਵੀ ਲੈਣਾ, ਜਿਹਨੇ ਇਹ ਕੰਮ ਇਹ ਤੁਹਾਡਾ ਸਾਰਾ ਖੋਲ੍ਹਣਾ ਆ। ਇਹ ਦੋ ਹੀ ਦੇਵਤੇ ਆ ਜਿਹੜੇ ਮਿੰਟਾਂ ਸਕਿੰਟਾਂ 'ਚ ਸਾਰੀਆਂ ਚੀਜ਼ਾਂ ਨੂੰ ਖੋਲ੍ਹ ਦਿੰਦੇ ਆ। ਕਿਉਂ ਕਰਕੇ ਮਾਤਾ ਮੈਦਾਨ ਵਾਲੀ, ਸ਼ੀਤਲਾ ਮਾਤਾ, ਮਸਾਣੀ ਮਾਤਾ ਕਹਿ ਲਓ, ਇਹ ਮਿੰਟ ਲਾਉਂਦੇ ਆ ਜਿਹੜੀ ਵੀ ਸ਼ਕਤੀਆਂ ਬੰਨੀਆਂ ਹੋਣ ਉਹਨਾਂ ਨੂੰ ਖੋਲ੍ਹਣ ਦੇ ਲਈ। ਕਰਨਾ ਤੁਸੀਂ ਕੀ ਹੈ, ਪਹਿਲਾਂ ਸੁਣ ਲਓ। ਇੱਕ ਡੂਨਾ ਪਹਿਲਾਂ ਲੈ ਲੈਣਾ, ਉਹਦੇ ਉੱਤੇ ਤੁਸੀਂ ਇੱਕ ਪਾਨ ਦਾ ਪੱਤਾ ਰੱਖ ਲੈਣਾ ਅਤੇ ਤੁਸੀਂ ਨਾਲ ਰੱਖ ਲੈਣੇ ਆ ਪੰਜ ਪਤਾਸੇ ਉੱਪਰ, ਠੀਕ ਹੈ ਜੀ। ਥੋੜ੍ਹੇ ਜਿਹੇ ਕੱਚੇ ਚੌਲ ਪਾ ਲੈਣੇ ਆ, ਦੋ ਲੌਂਗ ਰੱਖ ਦੇਣੇ ਆ, ਪੰਜ ਰੱਖ ਦੇਣੇ ਆ ਗੁਲਾਬ ਦੇ ਫੁੱਲ, ਠੀਕ ਹੈ। ਪੰਜ ਗੁਲਾਬ ਦੇ ਫੁੱਲ ਰੱਖ ਕੇ ਉਸ ਡੂਨੇ ਦੇ ਉੱਤੇ ਤੁਸੀਂ ਡੂਨੇ ਨੂੰ ਮੱਥੇ ਨਾਲ ਲਾ ਕੇ ਬੇਨਤੀ ਕਰਨੀ ਹੈ ਖਵਾਜਾ ਪੀਰ ਜੀ ਨੂੰ, ਹੇ ਖਵਾਜਾ ਸਾਹਿਬ, ਸਾਡੀਆਂ ਜਿੰਨੀਆਂ ਵੀ ਦੇਵੀ ਦੇਵਤੇ, ਜਿੰਨੇ ਵੀ ਸਾਡੀਆਂ ਸ਼ਕਤੀਆਂ ਬੰਨੀਆਂ ਹੋਈਆਂ, ਕਿਤੇ ਵੀ ਬੰਨੇ ਹੋਣ ਨੇ, ਉਹ ਸਾਡੇ ਜਿਹੜੇ ਦੇਵੀ ਦੇਵਤੇ ਆ, ਉਹ ਤੁਹਾਨੂੰ ਨਾਮ ਪਤਾ ਹੀ ਹੋਣਾ ਤੁਹਾਡੇ ਕਿਹੜੇ ਦੇਵੀ ਦੇਵਤੇ ਸੀ, ਉਹਨਾਂ ਨੂੰ ਫਰਿਆਦ ਕਰ ਦੇਣੀ ਆ ਖਵਾਜਾ ਪੀਰ ਜੀ ਨੂੰ। ਅਤੇ ਜਿਹੜਾ ਉਹ ਡੂਨਾ ਆ ਤੁਸੀਂ ਮੱਥੇ ਨਾਲ ਲਾ ਕੇ ਉੱਤੇ ਤੁਸੀਂ ਇੱਕ ਮੰਤਰ ਪੜ੍ਹਨਾ ਆ। ਮੰਤਰ ਕਿਹੜਾ ਪੜ੍ਹਨਾ ਪਹਿਲਾਂ ਸੁਣ ਲਓ। ਮੰਤਰ ਇਹ ਪੜ੍ਹਨਾ ਆ: ਜਲ ਖੋਲੂੰ ਥਲ ਖੋਲੂੰ, ਖੋਲੂੰ ਜਲ ਦੀ ਕਾਈ, ਬਾਰਾਂ ਕੋਹ ਤੱਕ ਆਪਣੀ ਸ਼ਕਤੀਆਂ ਖੋਲੂੰ, ਹਨੂਮਾਨ ਵੀਰ ਦੀ ਦੁਹਾਈ, ਦੁਹਾਈ ਸ਼ਿਵ ਗੌਰਾ ਪਾਰਵਤੀ ਦੀ। ਠੀਕ ਹੈ ਜੀ, ਇਹੀ ਮੰਤਰ ਆ, ਦੁਬਾਰਾ ਸੁਣਾ ਦਿੰਦਾ ਇੱਕ ਵਾਰ। ਜਲ ਖੋਲੂੰ ਥਲ ਖੋਲੂੰ, ਖੋਲੂੰ ਜਲ ਦੀ ਕਾਈ, ਬਾਰਾਂ ਕੋਹ ਤੱਕ ਆਪਣੀ ਸ਼ਕਤੀ ਖੋਲੂੰ, ਸ਼ਕਤੀਆਂ ਖੋਲੂੰ, ਖੋਲੂੰ ਹਨੂ ਖੋਲੂੰ ਹਨੂਮਾਨ ਵੀਰ ਦੀ ਦੁਹਾਈ, ਦੁਹਾਈ ਸ਼ਿਵ ਗੌਰਾ ਪਾਰਵਤੀ ਦੀ। ਠੀਕ ਹੈ ਜੀ, ਇਹ ਮੰਤਰ ਤੁਸੀਂ ਪੜ੍ਹਨਾ ਅਤੇ ਇੱਕ ਡੂਨੇ ਨੂੰ ਉਹਦੇ ਵਿੱਚ ਚੱਲਦੇ ਪਾਣੀ 'ਚ ਵਹਾ ਦੇਣਾ। ਫਿਰ ਤੁਸੀਂ ਦੂਜਾ ਡੂਨਾ ਇੱਦਾਂ ਹੀ ਲੈਣਾ, ਉਹਦੇ 'ਤੇ ਵੀ ਇੱਦਾਂ ਇੱਕ ਦੋ ਆਹ ਜਿਹੜਾ ਸਮਾਨ ਆ ਇਕੱਲਾ ਇਕੱਲਾ ਉੱਤੇ ਰੱਖ ਕੇ ਉੱਤੇ ਵੀ ਮੱਥਾ ਮੱਥਾ ਟੇਕ ਕੇ ਇਹ ਮੰਤਰ ਤੁਸੀਂ ਸੱਤ ਸੱਤ ਵਾਰ ਪੜ੍ਹਨਾ ਆ ਇੱਕ ਇੱਕ ਡੂਨੇ 'ਤੇ। ਠੀਕ ਹੈ ਜੀ, ਸੱਤ ਵਾਰ ਪਹਿਲਾਂ ਪੜ੍ਹਨਾ, ਸੱਤ ਵਾਰ ਦੂਜੇ ਪੜ੍ਹਨਾ। ਮੰਤਰ ਪੜ੍ਹ ਕੇ ਇੱਦਾਂ ਦੋ ਡੂਨੇ ਫਿਰ ਤੁਸੀਂ ਚੱਲਦੇ ਪਾਣੀ 'ਚ ਵਹਾ ਦੇਣੇ। ਫਿਰ ਤੁਸੀਂ ਤੀਸਰਾ ਡੂਨਾ ਵੀ ਇੱਦਾਂ ਹੀ ਕਰਨਾ ਆ, ਚੱਕ ਕੇ ਅਤੇ ਮੰਤਰ ਇੱਦਾਂ ਪੜ੍ਹਨਾ, ਮੰਤਰ ਪੜ੍ਹ ਕੇ ਫਿਰ ਇਹਨੂੰ ਪਾਣੀ 'ਚ ਚੱਲਦੇ ਪਾਣੀ ਛੱਡ ਦੇਣਾ। ਫਿਰ ਤੁਸੀਂ ਹੁਣ ਅਗਲਾ ਕੀ ਕੰਮ ਕਰਨਾ, ਫਿਰ ਤੁਸੀਂ ਉੱਥੋਂ ਪਾਣੀ ਤੋਂ ਚੱਲਦੇ ਪਾਣੀ ਤੋਂ ਆ ਜਾਣਾ, ਚੱਲ ਉੱਠ ਕੇ ਉੱਥੋਂ ਨਮਸਕਾਰ ਕਰਕੇ ਖਵਾਜਾ ਜੀ ਨੂੰ ਬੇਨਤੀ ਕਰਕੇ ਘਰ ਆ ਆ ਜਾਣਾ। ਘਰ ਨਹੀਂ ਆਉਣਾ, ਰਸਤੇ ਆਉਣਾ ਅਤੇ ਘਰ ਦੇ ਕੋਲ ਜਿਹੜਾ ਤੁਹਾਡੇ ਚੁਰਾਹਾ ਪੈਂਦਾ ਹੈ, ਫਿਰ ਇੱਕ ਤੁਸੀਂ ਡੂਨਾ ਇੱਥੇ ਚੁਰਾਹੇ 'ਤੇ ਰੱਖ ਕੇ ਆਉਣਾ ਆ। ਜਿੱਦਾਂ ਉਹ ਸਾਰਾ ਸਮਾਨ ਤੁਹਾਨੂੰ ਪਹਿਲਾਂ ਦੱਸਿਆ ਉੱਦਾਂ ਹੀ ਪੜ੍ਹਨਾ, ਮੰਤਰ ਪੜ੍ਹਨਾ, ਸਾਰਾ ਸਮਾਨ ਇੱਦਾਂ ਰੱਖ ਕੇ ਉਹ ਜਾ ਕੇ ਆਪਣੇ ਚੁਰਾਹੇ 'ਤੇ ਰੱਖ ਦੇਣਾ ਅਤੇ ਚੁਰਾਹੇ ਵਾਲੀ ਮਾਤਾ ਨੂੰ ਬੇਨਤੀ ਕਰਨੀ ਹੈ ਕਿ ਸਾਡੀਆਂ ਜਿੰਨੀਆਂ ਵੀ ਦੇਵੀ ਦੇਵਤੇ, ਜਿੰਨੀਆਂ ਵੀ ਸ਼ਕਤੀਆਂ, ਜਿੱਥੇ ਵੀ ਸਾਡੀ ਬੰਧਨ ਕੀਤਾ ਕਿਸੇ ਨੇ, ਉਹ ਚੱਲ ਕੇ ਸਾਡੇ ਘਰ ਆ ਵਿਰਾਜਮਾਨ ਹੋ ਜਾਣ। ਫਿਰ ਤੁਸੀਂ ਇੰਨੀ ਗੱਲ ਕਰਕੇ ਘਰ ਆ ਜਾਣਾ। ਘਰ ਆ ਕੇ ਤੁਸੀਂ ਕੀ ਕਰਨਾ, ਦੋ ਤੁਸੀਂ ਨਾ ਫਿਰ ਆਪਣੇ ਆ ਕੇ ਘਰ ਦੇ ਵਿੱਚ ਦੋ ਚਿਰਾਗ ਲਾਉਣੇ ਆ। ਜੇ ਮੰਨ ਲਓ ਤੁਹਾਡੇ ਦੇਵੀ ਦੇਵਤੇ ਜਾਂ ਕੋਈ ਕਾਲੀ ਮਾਤਾ, ਭੈਰੋ ਜਾਂ ਕੋਈ ਇੱਦਾਂ ਦੀ ਜਿੱਥੇ ਜਿਹੜਾ ਤੇਲ ਦਾ ਚਿਰਾਗ ਹੁੰਦਾ, ਫਿਰ ਉੱਥੇ ਤੇਲ ਦਾ ਲਾਉਣਾ, ਇੱਕ ਲਾਉਣਾ ਦੇਸੀ ਘਿਓ ਦਾ। ਠੀਕ ਹੈ ਜੀ, ਦੋ ਚਿਰਾਗ ਲਾਉਣੇ ਆ, ਨਾਲ ਥੋੜ੍ਹਾ ਜਿਹਾ ਪ੍ਰਸ਼ਾਦ ਨੂੰ ਭੋਗ ਲਵਾ ਦੇਣਾ। ਫਿਰ ਤੁਸੀਂ ਆ ਕੇ ਇਹ ਸੱਤ ਜਿਹੜਾ ਮੰਤਰ ਪੜ੍ਹਨਾ, ਫਿਰ ਸੱਤ ਵਾਰ ਫਿਰ ਮੰਤਰ ਪੜ੍ਹਨਾ, ਫਿਰ ਅਰਦਾਸ ਬੇਨਤੀ ਕਰਨੀ ਹੈ। ਅਰਦਾਸ ਬੇਨਤੀ ਕਰਨ ਤੋਂ ਬਾਅਦ ਫਿਰ ਤੁਸੀਂ ਉਹ ਆਪਣੀ ਬੇਨਤੀ ਕਰ ਦੇਣੀ ਆ ਅਤੇ ਜਿਹੜੇ ਵੀ ਤੁਹਾਡੇ ਦੇਵੀ ਦੇਵਤੇ ਹੋਣਗੇ, ਜਿਹੜੇ ਵੀ ਤੁਹਾਡੇ ਦੇਵੀ ਦੇਵਤੇ ਸ਼ਕਤੀਆਂ ਜਿਹੜੀਆਂ ਵੀ ਹੋਊਗੀਆਂ, ਉਹ ਖੁੱਲ੍ਹ ਜਾਣਗੀਆਂ, ਇੱਕ ਦਿਨ 'ਚ ਹੀ ਖੁੱਲ੍ਹਣਗੀਆਂ ਅਤੇ ਉਹ ਖੁੱਲ੍ਹ ਕੇ ਤੁਹਾਨੂੰ ਹਾਜ਼ਰੀ ਦੇਣਗੀਆਂ, ਉਸੇ ਦਿਨ ਹੀ ਹਾਜ਼ਰੀ ਦੇਣਗੀਆਂ ਜਾਂ ਅਗਲੇ ਦਿਨ ਤੁਹਾਡੇ ਤੋਂ ਹਾਜ਼ਰ ਨਾਜ਼ਰ ਹੋਣਗੀਆਂ। ਫਿਰ ਤੁਸੀਂ ਇਹ ਜਿਹੜਾ ਮੰਤਰ ਇਹਨੂੰ ਪੜ੍ਹਦੇ ਰਹੋ, ਵਿੱਚ ਵਿੱਚ ਕਰਦੇ ਰਹਿਣਾ ਅਤੇ ਜਿੱਦਾਂ ਵੀ ਕੋਈ ਗੱਲਬਾਤ ਹੋਊਗੀ ਤੁਸੀਂ ਸਾਡੇ ਨਾਲ ਸਾਨੂੰ ਦੱਸ ਸਕਦੇ ਹੋ। ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।